ਹਾਂਜੀ ਬਈ, ਸਭ ਤੋਂ ਪਹਿਲਾਂ ਬਾਈ ਸਵਾਗਤ ਹੈ ਤੁਹਾਡਾ ਫੇਸਬੁੱਕ ਪੇਜ 'ਤੇ, ਜਿਹੜਾ ਆਪਾਂ ਥੋੜ੍ਹੇ ਜਿਹੇ ਟਾਈਮ ਤੋਂ ਚਲਾ ਰਹੇ ਹਾਂ ਬਾਈ। ਅੱਜ ਬਈ ਇੱਕ ਗੱਲ ਕਰਨੀ ਆਪਾਂ ਇੱਕ ਸ਼ਖਸ ਬਾਰੇ ਜਿਹਨੂੰ ਬਦਮਾਸ਼ੀ ਦੀ ਦੁਨੀਆ ਦਾ ਬਾਦਸ਼ਾਹ ਕਿਹਾ ਜਾਂਦਾ, ਪ੍ਰਭਜਿੰਦਰ ਸਿੰਘ ਡਿੰਪੀ ਚੰਦਭਾਨ। ਬੜਾ ਮਸ਼ਹੂਰ ਨਾਂ ਬਾਈ, ਮੂਸੇ ਵਾਲੇ ਬਾਈ ਨੇ ਗਾਣੇ 'ਚ ਵੀ ਨਾਂ ਲਿਆ ਸੀ। ਅਤੇ ਆਓ ਬਾਈ ਛੋਟੀ ਜਿਹੀ ਆਪਾਂ ਇੱਕ ਝਾਤ ਮਾਰੀਏ ਬਾਈ ਦੇ ਜੀਵਨ 'ਤੇ, ਕਿਉਂਕਿ ਇਹੋ ਜਿਹੇ ਬੰਦੇ ਬਾਈ ਥੋੜ੍ਹੇ ਹੀ ਹੁੰਦੇ ਆ ਹੈ ਨਾ, ਜਿਹੜੇ ਮਤਲਬ ਜਿਨ੍ਹਾਂ ਦੀ ਇੱਜ਼ਤ ਵੀ ਹੁੰਦੀ ਹੈ ਅਤੇ ਮਤਲਬ ਉਹਨਾਂ ਦੀ ਬਦਮਾਸ਼ੀ ਵੀ ਕਹਿ ਸਕਦੇ ਹਾਂ ਚਲੋ ਆਪਾਂ ਨਾ ਵੀ ਸਿੱਕਾ ਵੀ ਕਾਇਮ ਹੁੰਦਾ, ਕਿਉਂਕਿ ਨਹੀਂ ਜ਼ਿਆਦਾਤਰ ਕੀ ਹੁੰਦਾ ਨਾ, ਇੱਕੋ ਚੀਜ਼ ਨਿਭਦੀ ਹੁੰਦੀ ਆ। ਸੋ ਬਾਈ ਡਿੰਪੀ ਚੰਦਭਾਨ ਸੀ ਬਾਈ ਜਿਹੜਾ, ਉਹਨਾਂ ਦਾ ਜਿਹੜਾ ਜਨਮ ਉੱਨੀ ਸੌ ਬਾਹਠ 'ਚ ਛੱਬੀ ਅਗਸਤ ਵਾਲੇ ਦਿਨ ਨੂੰ ਹੋਇਆ ਅਤੇ ਸੱਤ ਜੁਲਾਈ ਦੋ ਹਜ਼ਾਰ ਛੇ ਤੱਕ ਉਹਨਾਂ ਨੇ ਮਤਲਬ ਜ਼ਿੰਦਗੀ ਨੂੰ ਮਾਣਿਆ। ਕਤਲ ਹੋ ਗਿਆ ਸੀ ਬਾਈ ਦੋ ਹਜ਼ਾਰ ਛੇ ਦੇ ਵਿੱਚ ਬਾਈ ਕਿਸੇ ਦੇ ਧੋਖੇ ਕਾਰਨ, ਜਿਵੇਂ ਆਪਾਂ ਬਾਈ ਹੈ ਨਾ ਪੜ੍ਹਦੇ ਹਾਂ ਜਾਂ ਸੁਣਦੇ ਹਾਂ। ਅਤੇ ਬਾਕੀ ਬਈ ਲੋਕਾਂ ਦੇ ਕਹਿਣ ਮੁਤਾਬਕ ਆਸੇ ਪਾਸੇ ਕਹਿੰਦੇ ਉਦੋਂ ਕੋਈ ਗੈਂਗਸਟਰ ਜਾਂ ਬਦਮਾਸ਼ ਨਹੀਂ ਸੀਗਾ ਵੀ ਬਾਈ ਦੇ ਜਿੱਥੇ ਤੱਕ ਬਾਈ ਦਾ ਮਤਲਬ ਆਪਾਂ ਏਰੀਆ ਕਹਿ ਸਕਦੇ ਹਾਂ ਨਾ ਇੱਕ, ਉੱਥੇ ਕੋਈ ਬਦਮਾਸ਼ ਨਹੀਂ ਸੀ ਉੱਠਿਆ ਜਿੰਨਾ ਚਿਰ ਬਾਈ ਜਿਉਂਦਾ ਰਿਹਾ। ਅਤੇ ਪਿੰਡ ਵਾਲਿਆਂ ਦਾ ਜਿਹੜਾ ਸਿਸਟਮ ਆ ਬਾਈ, ਪੁਆਇੰਟ ਆਫ ਵਿਊ ਉਹਨਾਂ ਦਾ ਇਹ ਆ ਵੀ ਮਤਲਬ ਉਹ ਕਹਿੰਦੇ ਵੀ ਜੇ ਅੱਜ ਜਿਉਂਦਾ ਹੁੰਦਾ ਡਿੰਪੀ ਚੰਦਭਾਨ ਤਾਂ ਪਿੰਡ ਦੀ ਨੁਹਾਰ ਜਿਹੜੀ ਉਹ ਬਦਲ ਦੇਣੀ ਸੀ ਬਾਈ ਨੇ। ਵੀ ਉਹ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਅਗਾਂਹ ਵਧੂ ਸੋਚ ਦਾ ਮਾਲਕ ਸੀਗਾ ਬੰਦਾ, ਅਤੇ ਇਕੱਲੀ ਬਦਮਾਸ਼ੀ ਨਹੀਂ ਵੀ ਮਤਲਬ ਲੋਕਾਂ ਦੇ ਦਿਲਾਂ 'ਚ ਘਰ ਵੀ ਬਣਾਏ ਆ ਕੋਈ। ਅਤੇ ਇੱਕ ਬਾਈ ਜਿਹੜੀ ਗੱਲ ਵਧੀਆ ਲੱਗੀ, ਬਾਈ ਸਾਬਤ ਸੂਰਤ ਸਿੱਖ ਸੀਗਾ। ਅਤੇ ਜਿਵੇਂ ਅੱਜ ਵਾਲਾ ਸਿਸਟਮ ਆ ਨਾ, ਉਹ ਆਪਾਂ ਦੇਖਦੇ ਹੀ ਹਾਂ, ਅਤੇ ਮਤਲਬ ਇੰਨੇ ਕਾਇਦੇ 'ਚ ਅਤੇ ਮਤਲਬ ਉਹ ਚੀਜ਼ਾਂ ਦੇ ਨਾਲ ਨਾਲ ਨਾ ਕਿਸੇ ਚੀਜ਼ ਨੂੰ ਕੈਰੀ ਕਰਨਾ, ਕਿਉਂ ਹੁਣ ਬਈ ਕਾਨੂੰਨ ਦੀਆਂ ਨਜ਼ਰਾਂ 'ਚ ਤਾਂ ਕੰਮ ਗਲਤ ਵੀ ਸੀਗੇ, ਫਿਰ ਵੀ ਬਾਈ 'ਤੇ ਪਰਚੇ ਹੋਏ ਜਾਂ ਕੁਛ ਵੀ ਹੈ ਨਾ। ਚਲੋ ਬਾਈ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਜਿੰਨਾ ਕੁ ਮੈਂ ਰਿਸਰਚ ਕੀਤਾ ਜਾਂ ਲੱਭਿਆ ਬਈ ਜਾਂ ਪੜ੍ਹਿਆ, ਇਕਲ ਇਕਲੌਤਾ ਪੁੱਤਰ ਸੀ ਬਾਈ ਕਹਿੰਦੇ ਆਪਣੇ ਘਰਦਿਆਂ ਦਾ, ਮਾਂ ਪਿਓ ਦਾ, ਅਤੇ ਜਾਇਦਾਦ ਖੁੱਲ੍ਹੀ ਸੀ ਬਾਈ। ਇਸੇ ਕਰਕੇ ਬਾਈ ਗਰੀਬਾਂ ਦੇ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਮਦਦ ਕਰਦਾ ਸੀ, ਪੈਸੇ ਨਾਲ ਕਹਿ ਲਓ ਜਾਂ ਜਿਵੇਂ ਵੀ ਕਹਿ ਲਓ, ਗਰੀਬ ਬੰਦੇ ਨਾਲ ਖੜ੍ਹਦਾ ਸੀ ਕਹਿਣ ਦਾ ਭਾਵ। ਅਤੇ ਇੱਕ ਬਾਈ ਜਿਹੜਾ ਕਿੱਸਾ ਬਾਈ ਬਾਰੇ ਮਸ਼ਹੂਰ, ਕਿਸੇ ਪਰਚੇ 'ਚ ਬਾਈ ਸਜ਼ਾ ਕੱਟ ਰਿਹਾ ਸੀ ਅਤੇ ਉਹ 'ਚੋਂ ਰਿਹਾਈ ਹੋਣੀ ਸੀ ਬਾਈ, ਡਿੰਪੀ ਚੰਦਭਾਨ ਦੀ ਰਿਹਾਈ ਹੋਣੀ ਸੀ ਬਠਿੰਡੇ ਤੋਂ। ਅਤੇ ਉਦੋਂ ਕਹਿੰਦੇ ਬਈ ਪੱਚੀ ਸੌ ਤਿੰਨ ਹਜ਼ਾਰ ਗੱਡੀਆਂ ਦਾ ਕਾਫਲਾ ਸੀਗਾ ਜਿਹੜਾ ਡਿੰਪੀ ਚੰਦਭਾਨ ਨੂੰ ਲੈਣ ਗਿਆ ਸੀ ਜੇਲ੍ਹ 'ਚੋਂ। ਅਤੇ ਜਿਵੇਂ ਬਈ ਪਿੰਡ ਦੇ ਕਹਿੰਦੇ ਆ ਵੀ ਜਿਹੜੀ ਆਪਾਂ ਸਭ ਤੋਂ ਪਹਿਲੀ ਗੱਡੀ ਸੀ ਉਹ ਪਿੰਡ ਪਹੁੰਚ ਗਈ ਸੀ ਅਤੇ ਅਖੀਰਲੀ ਗੱਡੀ ਹਜੇ ਬਠਿੰਡੇ ਫਿਰਦੀ ਸੀ। ਤੁਸੀਂ ਆਪ ਹਿਸਾਬ ਲਾ ਲਓ ਵੀ ਐਡਾ ਕੁ ਕਾਫਲਾ ਸੀਗਾ। ਅਤੇ ਇੱਕ ਬਈ ਹੋਰ ਜਿਵੇਂ ਆਪਾਂ ਸੁਣੀਆਂ ਨਾ ਸਾਥੀਆਂ ਤੋਂ ਕਹਿ ਲਓ ਜਾਂ ਉਹ ਕਹਿੰਦੇ ਵੀ ਜਿਵੇਂ ਆਪਾਂ ਕਈ ਬੰਦਿਆਂ ਨੂੰ ਕਹਿ ਦਿੰਦੇ ਹਾਂ ਨਾ ਵੀ ਉਹਦੀ ਬੋਲਬਾਣੀ ਬੜੀ ਚੰਗੀ ਹੈ ਵੀ ਮੋਹ ਲੈਂਦਾ ਬੰਦੇ ਨੂੰ, ਕਹਿੰਦੇ ਵੀ ਇੱਕ ਤਰ੍ਹਾਂ ਦਾ ਨਾ ਰੂਹਾਨੀ ਚਿਹਰਾ ਸੀ ਬਾਈ ਦਾ, ਜਿਹਦੇ ਨਾਲ ਗੱਲ ਕਰਦਾ ਸੀਗਾ ਪਿਆਰ ਨਾਲ ਜਾਂ ਕਿਵੇਂ ਵੀ, ਉਹ ਮਤਲਬ ਬੰਦਾ ਗੱਲ ਮੰਨ ਲੈਂਦਾ ਸੀ ਬਾਈ ਦੀ।
ਜਾਂ ਆਮ ਸੁਣਨ 'ਚ ਆਈ ਹੈ ਗੱਲ ਬਈ।
ਹੁੰਦੇ ਆ ਬਾਈ ਕਈ ਲੋਕ, ਗੱਲ ਕਰਨ ਦਾ ਢੰਗ ਹੁੰਦਾ ਨਾ, ਅਤੇ ਉਹ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਬਾਈ ਵਧੀਆ ਵੈਲ ਐਜੂਕੇਟਡ ਬੰਦਾ ਸੀ, ਪੜ੍ਹਿਆ ਲਿਖਿਆ ਬੰਦਾ ਸੀਗਾ। ਅਤੇ ਇੱਕ ਬਾਈ ਹੋਰ ਚੀਜ਼ ਮੇਨ ਜਿਹੜੀ ਤੁਹਾਨੂੰ ਦੱਸਣੀ ਚਾਹੂੰਗਾ, ਦੋ ਹਜ਼ਾਰ ਸੱਤ 'ਚ ਬਈ ਅਕਾਲੀ ਦਲ ਅਤੇ ਕਾਂਗਰਸ ਦੋਨੇ ਪਾਰਟੀਆਂ, ਮਤਲਬ ਜਿਹੜੀਆਂ ਦੋ ਹਜ਼ਾਰ ਸੱਤ ਚੋਣਾਂ ਆਉਣੀਆਂ ਸੀ, ਕਿਉਂਕਿ ਛੇ 'ਚ ਤਾਂ ਬਾਈ ਦਾ ਮਰਡਰ ਹੋ ਗਿਆ ਸੀ, ਅਤੇ ਉਦੋਂ ਬਈ ਮਤਲਬ ਸੁਣਨ ਮੁਤਾਬਕ ਅਕਾਲੀ ਦਲ ਅਤੇ ਕਾਂਗਰਸ ਦੋਵੇਂ ਪਾਰਟੀਆਂ ਟਿਕਟ ਦੇਣ ਵਾਸਤੇ ਮਤਲਬ ਜ਼ੋਰ ਲਾ ਰਹੀਆਂ ਸੀ ਪੂਰਾ, ਅਤੇ ਪਰ ਮਤਲਬ ਉਦੋਂ ਪਹਿਲਾਂ ਹੀ ਵੋਟਾਂ ਤੋਂ, ਉਹਦਾ ਕਾਰਨ ਕੋਈ ਵੀ ਹੋ ਸਕਦਾ ਬਾਈ, ਹੈ ਨਾ, ਉਹ ਆਪਾਂ ਹੁਣ ਇੱਥੇ ਮਤਲਬ ਅੰਦਾਜ਼ਾ ਲਾ ਹੀ ਸਕਦੇ ਸਾਰੇ। ਅਤੇ ਵੋਟਾਂ ਤੋਂ ਪਹਿਲਾਂ ਜਿਹੜਾ ਬਾਈ ਦਾ ਕਤਲ ਹੋ ਗਿਆ ਸੀਗਾ ਕਿਸੇ ਆਪਣੇ ਦੇ ਧੋਖੇ ਕਾਰਨ, ਜਿਵੇਂ ਜਿਵੇਂ ਕਿ ਬਈ ਮਤਲਬ ਲਿਖਿਆ ਜਾਂ ਆਪਾਂ ਪੜ੍ਹਿਆ ਜਾਂ ਸੁਣਿਆ ਉਹ ਚੀਜ਼। ਅਤੇ ਬਈ ਇੱਕ ਜਿਹੜਾ ਮੇਨ ਚੀਜ਼ ਹੈ ਮੁਖਤਾਰ ਅੰਸਾਰੀ, ਉਹਦੇ ਨਾਲ ਬਾਈ ਦੇ ਰਿਲੇਸ਼ਨ ਸੀਗੇ ਜਿਹੜੇ, ਉਹ ਕਿਹੋ ਜਿਹੇ ਸੀਗੇ, ਉਸ ਚੀਜ਼ ਦਾ ਅੰਦਾਜ਼ਾ ਬਈ ਆਪਾਂ ਜਿਹੜੇ ਬਾਈ ਦੇ ਨੇੜਲੇ ਬੰਦੇ ਸੀਗੇ ਉਹਨਾਂ ਦੇ ਦੱਸਣ ਤੋਂ ਲਾ ਸਕਦੇ ਹਾਂ ਵੀ ਜਿਵੇਂ ਉਹਦਾ ਵਿਆਹ 'ਤੇ ਆਉਣਾ ਬਾਈ ਦੇ 'ਤੇ ਅਤੇ ਖੁਸ਼ੀ ਮਤਲਬ ਖੁਸ਼ੀ ਮਨਾਉਣੀ, ਫਾਇਰ ਫੂਰ ਕੱਢਣੇ, ਹੈ ਨਾ, ਉਹ ਸਿਸਟਮ ਤੋਂ ਵੀ ਨੇੜੇ ਸੀਗਾ ਮਤਲਬ ਕਹਿ ਸਕਦੇ ਹਾਂ ਆਪਾਂ। ਅਤੇ ਇੱਕ ਦੂਜੇ ਵੇ ਨਾਲ ਆਪਾਂ ਕਹਿ ਸਕਦੇ ਹਾਂ, ਕਹਿੰਦੇ ਮਤਲਬ ਮੁਖਤਿਆਰ ਅੰਸਾਰੀ ਦਾ ਬਈ ਕਿੱਡਾ ਨਾਂ ਸੀਗਾ, ਮਤਲਬ ਲੋਕ ਉਹ ਤੋਂ ਡਰਦੇ ਸੀ ਕਹਿ ਲਓ, ਜਾਂ ਮਤਲਬ ਤਕੜਾ ਕੰਮ ਸੀ ਉਹਦਾ ਵੀ ਬਈ ਪੂਰਾ। ਅਤੇ ਉਹ ਬੰਦਾ ਮਤਲਬ ਜਿਹੜੇ ਨੇੜਲੇ ਬੰਦੇ ਦੱਸਦੇ ਆ ਬਈ ਵੀ ਡਿੰਪੀ ਬਾਈ ਤੋਂ ਪ੍ਰਭਾਵਿਤ ਸੀਗਾ, ਕਹਿਣ ਦਾ ਭਾਵ ਆਪਾਂ ਗੱਲ ਨਹੀਂ ਮੋੜਦਾ ਸੀ ਕੋਈ। ਬਾਕੀ ਹੋਰ ਵੀ ਬੜੇ ਕਿੱਸੇ ਬਈ ਜਿਹੜੇ ਸੁਣਨ ਨੂੰ ਮਿਲਿਆ ਵੀ ਮੁਖਤਿਆਰ ਅੰਸਾਰੀ ਅਤੇ ਬਾਈ ਡਿੰਪੀ ਚੰਦਭਾਨ ਦੇ, ਜਿਹੜੇ ਜਿਨ੍ਹਾਂ ਵਾਸਤੇ ਬਈ ਲੰਬੀ ਵੀਡੀਓ ਚਾਹੀਦੀ ਆ ਮਤਲਬ ਆਪਾਂ ਨੂੰ, ਅਤੇ ਫਿਲਹਾਲ ਆਪਾਂ ਸ਼ੋਰਟ 'ਚ ਤੁਹਾਨੂੰ ਦੱਸ ਹੀ ਦਿੱਤਾ ਲਗਭਗ ਬਾਈ। ਅਤੇ ਬਾਕੀ ਬਈ ਉਹਨਾਂ ਦੀ ਇੱਕ ਹੋਰ ਘਟਨਾ ਜਿਹੜੀ ਪਿੰਡ 'ਚ ਮਸ਼ਹੂਰ ਆ ਬਈ, ਉਹਦੇ ਆਪਣੇ ਕਿਸੇ ਦੋਸਤ ਨੇ ਬਾਈ ਨੇ ਦੱਸੀ ਆ ਵੀ ਮਤਲਬ ਇਹੋ ਜਿਹਾ ਬੰਦਾ ਸੀ ਉਹ, ਮਤਲਬ ਉਹਨਾਂ ਨੇ ਨਾ ਦੱਸਣ ਵਾਸਤੇ ਵੀ ਜੇ ਆਪਾਂ ਪੁੱਛੀਏ ਵੀ ਡਿੰਪੀ ਚੰਦਭਾਨ ਕੀ ਸੀ ਜਾਂ ਉਹਦਾ ਆਪਾਂ ਕਹਿ ਦਈਏ ਵੀ ਕਿਹੋ ਜਿਹਾ ਉਹਦਾ ਦਿਲ ਸੀਗਾ ਜਾਂ ਹੈ ਨਾ ਕਿਹੋ ਜਿਹਾ ਬੰਦਾ ਸੀ ਉਹ, ਤਾਂ ਉਦੋਂ ਬਈ ਬੰਦੇ ਨੇ ਗੱਲ ਦੱਸੀ ਸੀਗੀ ਵੀ ਕੋਈ ਇਹੋ ਜਿਹਾ ਟਾਈਮ ਸੀਗਾ ਮਾੜਾ ਪੰਜਾਬ, ਜਦੋਂ ਵਾਰਦਾਤਾਂ ਆਮ ਹੀ ਹੁੰਦੀਆਂ ਰਹਿੰਦੀਆਂ ਸੀ ਬਈ, ਜਿਵੇਂ ਕਦੇ ਕਿਸੇ ਪਿੰਡ ਬੰਦੇ ਵੜ ਗਏ, ਹੈ ਨਾ, ਵੀ ਜਿਹੜਾ ਮਤਲਬ ਕਾਲੇ ਕੱਛਾਂ ਵਾਲਾ ਦੌਰ ਵੀ ਚੱਲਿਆ ਵੀ ਉਹੋ ਜਿਹੀ ਕੋਈ ਸਿਸਟਮ ਸੀਗਾ। ਉਦੋਂ ਬਈ ਕਿਸੇ ਮਤਲਬ ਮਿੱਤਰ ਦੇ ਘਰੇ ਬੰਦੇ ਬੁੰਦੇ ਆ ਗਏ ਅਤੇ ਉਹਨਾਂ ਨੇ ਪਿਸਤੌਲ ਖੋਹ ਲਿਆ ਸੀ ਬਈ ਉਹਨਾਂ ਦਾ, ਅਤੇ ਉਹ ਬਾਈ ਨੂੰ ਬੁਲਾਉਣ ਗਿਆ ਨਾ ਜਦੋਂ ਘਰੇ ਬਈ ਬਿਨਾਂ ਕੱਪੜੇ ਪਾਏ ਆਪਦਾ ਲਾਇਸੈਂਸੀ ਅਸਲਾ ਚੱਕ ਕੇ ਨਾਲ ਤੁਰ ਪਿਆ ਸੀ। ਇੱਥੋਂ ਆਪਾਂ ਹਿਸਾਬ ਲਾ ਲਓ ਬਈ ਵੀ ਬੰਦਾ ਕਿੰਨਾ ਕੁ ਨਾ ਯਾਰੀ ਪੁਗਾਉਣ ਵਾਲਾ ਸੀਗਾ, ਅਤੇ ਜਾਂ ਆਪਾਂ ਦਲੇਰ ਕਹਿ ਸਕਦੇ ਹਾਂ ਵੀ ਦਲੇਰ ਸੀਗਾ। ਰਾਤ ਨੂੰ ਮਤਲਬ ਕਿਸੇ ਬੰਦੇ ਨਾਲ ਉੱਠ ਕੇ ਤੁਰਨਾ, ਉਹ ਵੀ ਇਹੋ ਜਿਹੇ ਟਾਈਮ ਮਤਲਬ ਵਾਰਦਾਤ ਹੋਈ ਹੋਵੇ ਵੀ ਅਸਲੇ ਸਮੇਤ ਕੋਈ ਬੰਦਾ ਘਰੇ ਵੜ ਗਿਆ ਅਤੇ ਆਪਾਂ ਉਹਨੂੰ ਘਰੋਂ ਭਜਾਉਣਾ ਹੈ ਨਾ ਜਾਂ ਕੁਛ ਵੀ ਮਤਲਬ ਉਹਨਾਂ ਨਾਲ ਮੁਕਾਬਲਾ ਕਰਨਾ। ਅਤੇ ਉਹ ਬਈ ਮਤਲਬ ਜਦੋਂ ਉਹਨਾਂ ਕੋਲ ਪਹੁੰਚਿਆ ਬਾਈ ਅਤੇ ਉਹਨਾਂ ਨੇ ਨਾ ਮਤਲਬ ਕਿਵੇਂ ਨਾ ਕਿਵੇਂ ਉਹਨੂੰ ਜਾਣਦੇ ਸੀਗੇ, ਜਾਂ ਜਦੋਂ ਉਹਨਾਂ ਨੇ ਦੇਖ ਲਿਆ ਵੀ ਇਹ ਡਿੰਪੀ ਆ, ਤਾਂ ਉਹ ਬਈ ਅਸਲਾ ਵਾਪਸ ਕਰ ਗਏ ਸੀਗੇ ਅਤੇ ਬਿਨਾਂ ਕਿਸੇ ਲੜਾਈ ਝਗੜੇ ਦੇ ਉਹ ਵਾਪਸ ਮੁੜ ਗਏ ਸੀ। ਇੱਥੋਂ ਦੇਖ ਲਓ ਬਈ ਕੀ ਕਿਰਦਾਰ ਹੋਊਗਾ ਬੰਦੇ ਦਾ।
ਵੀ ਕੋਈ ਬੰਦਾ ਕੋਈ ਮੱਥ ਕੇ ਜਦੋਂ ਕਰਨ ਆਉਂਦਾ ਅਤੇ ਉਹ ਖਾਲੀ ਹੱਥ ਮੁੜ ਜੇ ਜਾਂ ਬਿਨਾਂ ਕੋਈ ਉਹ ਕੰਮ ਕੀਤੇ ਮੁੜ ਜੇ ਕਿਸੇ ਬੰਦੇ ਦੇ ਸਿਰਫ ਦੇਖਣ ਕਰਕੇ। ਅਤੇ ਦੇਖ ਲਓ, ਇਹ ਹਿਸਾਬ ਕਿਤਾਬ ਸੀਗਾ ਬਾਈ। ਇਹ ਛੋਟੀ ਜਿਹੀ ਝਲਕ ਸੀਗੀ ਇੱਕ ਡਿੰਪੀ ਚੰਦਭਾਨ ਦੇ ਜੀਵਨ ਦੀ। ਧੰਨਵਾਦ।